ਕਰਵਾਇਆ ਗੁਰਬਖਸ਼ ਕੌਰ ਨੇ ਆ। ਉਹਦੇ ਮੇਰੇ ਪੁੱਤ ਦੇ ਨਾਲ ਕਰਕੇ ਬਾਅਦ ਵਿੱਚ ਇਹਦੇ ਨਾਲ ਸਾਂਝਾਂ ਪਾ ਲਈਆਂ।
ਨਾ ਪੂਰਾ ਹੋਣ ਵਾਲਾ ਘਾਟਾ ਜੋ ਪਿਆ ਸਾਡੀ ਸਾਰੀਆਂ ਸੰਗਤਾਂ ਨੂੰ ਜੋ ਆਇਆ ਜੋ ਆਇਆ।
ਭਰਾ ਦੀ ਕੋਈ ਇਦਾਂ ਦੀ ਯਾਦ ਜਿਹੜੀ ਬਹੁਤ ਚੇਤੇ ਆਉਂਦਾ ਹੋਵੇ, ਜਿੱਦਾਂ ਤੁਹਾਡਾ ਮੈਰਿਜ ਹੋਈ ਆ ਜਾਂ ਜਦੋਂ ਵੀ ਕੋਈ ਇਦਾਂ ਦਾ ਲਮਹਾ ਯਾਦ ਆ ਰਿਹਾ ਕਿ ਜਿੱਦਾਂ ਵੀ ਭੁੱਲ ਨਹੀਂ ਸਕਦੇ ਸਾਰੀ ਜ਼ਿੰਦਗੀ?
ਭਰਾ ਵੀ ਸੀ, ਪੇ ਦੀ ਜਗ੍ਹਾ ਵੀ ਸੀ, ਮੋਢੇ 'ਤੇ ਹੱਥ ਰੱਖ ਦਿੰਦਾ ਸੀ, ਬਸ ਇੰਨਾ ਹੀ ਉਹਦਾ ਹੌਸਲਾ ਬਹੁਤ ਸੀ।
ਪਿੰਡ ਗਿੱਲਾਂ ਦੇ ਵਿੱਚ ਸੁਖਵੀਰ ਸਿੰਘ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ। ਅੱਜ ਸੰਸਕਾਰ ਕੀਤਾ ਗਿਆ ਪਿੰਡ ਗਿੱਲਾਂ ਦੇ ਵਿੱਚ।
ਨਾ ਪੂਰਾ ਹੋਣ ਵਾਲਾ ਘਾਟਾ ਜੋ ਪਿਆ ਸਾਡੀ ਆਪਣੇ ਚਰਨਾਂ ਦੇ ਵਿੱਚ ਸਦਾ ਲਈ ਨਿਵਾਸ ਬਖਸ਼ ਕੇ ਪਿੱਛੇ।
ਮੈਂ ਹਾਂ ਗੋਬਿੰਦ ਰਾਏ, ਗਿੱਲਾਂ ਪਿੰਡ ਵਿੱਚ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਸੁਖਵੀਰ ਸਿੰਘ ਇੱਕ ਨੌਜਵਾਨ ਲੜਕਾ ਜੋ 28-30 ਸਾਲ ਦਾ ਸੀ, ਪਿੰਡ ਗਿੱਲਾਂ ਤੋਂ ਕੁਝ ਦਿਨ ਪਹਿਲਾਂ ਇੱਕ ਵਿਆਹ ਤੇ ਗਿਆ ਪਿੰਡ ਡੱਲੇ ਵਿੱਚ। ਉੱਥੋਂ ਵਿਆਹ ਤੋਂ ਸਿੱਧਾ ਘਰ ਨਹੀਂ ਆਇਆ, ਉਹਦੀ ਲਾਸ਼ ਵਾਪਸ ਆਈ। ਨਾਲ ਆ ਉਹਨਾਂ ਦੇ ਪਿਤਾ ਜੀ ਅਵਤਾਰ ਸਿੰਘ ਜੀ ਸਾਡੇ ਨਾਲ ਆ, ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਭ ਤੋਂ ਪਹਿਲਾਂ ਤਾਂ ਜੀ ਇਹ ਬਹੁਤ ਮਾੜਾ ਹੋਇਆ, ਬਹੁਤ ਵੱਡੀ ਮੰਦਭਾਗੀ ਘਟਨਾ ਆ। ਸਾਨੂੰ ਦੱਸੋ ਇਹ ਕਿਵੇਂ ਹੋਇਆ ਇਹ ਸਾਰਾ ਕੁਝ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵੀਰ ਜਿਹੜੇ ਚੈਨਲ ਵਾਲੇ ਆਏ ਆ। ਮੇਰਾ ਪੁੱਤ ਵਿਆਹ ਗਿਆ ਸੀ ਡੱਲਾ ਪਿੰਡ, ਉੱਥੋਂ ਸਿੱਧਾ ਘਰੇ ਨਹੀਂ ਆਇਆ, ਸਿੱਧਾ ਆਪਣੇ ਕਰਤਾਰਪੁਰ ਸਾਹਿਬ ਚਲ ਗਿਆ। ਆਪਣੇ ਭਤੀਜਾ ਪਿੰਡ ਜਿਹੜਾ ਵਾ, ਉੱਥੇ ਉਹ ਘੱਟੋ ਘੱਟ 6:30 ਵਜੇ ਐਂਟਰ ਹੋਇਆ। 6:30 ਤੋਂ ਲੈ ਕੇ 8, 8:15 ਤੱਕ ਉਹ ਭਤੀਜੇ ਪਿੰਡ ਦੇ ਵਿੱਚ ਉਹਦੀ ਸਟੇ ਹੋਈ ਆ। ਉਦੋਂ ਬਾਅਦ 'ਚ ਉਹਨੂੰ ਮੈਂ ਫੋਨ ਕੀਤਾ 8:30 ਵਜੇ, ਮੈਂ ਕਿਹਾ ਪੁੱਤ ਤੂੰ ਆਇਆ ਨਹੀਂ ਹਜੇ, ਪਰ ਮੈਨੂੰ ਇਹ ਨਹੀਂ ਪਤਾ ਵੀ ਮੇਰਾ ਪੁੱਤ ਉੱਥੇ ਕਰਤਾਰਪੁਰ ਗਿਆ ਵਾ ਵੀ ਜਾਂ ਇੱਥੇ ਵਿਆਹ 'ਚ ਆ। ਮੈਂ ਕਿਹਾ ਚਲੋ, ਉਦੋਂ ਬੇਹੋਸ਼ੀ ਦੀ ਹਾਲਤ ਵਿੱਚ ਸੀਗਾ।
ਉਸ ਤੋਂ ਬਾਅਦ ਮੇਰੇ ਸੱਜਣ ਮਿੱਤਰ ਹੈਗੇ ਆ ਹੈਪੀ ਖਾਲਸਾ, ਉਹਦਾ 10 ਕੁ ਵਜੇ ਫੋਨ ਆਇਆ, ਕਹਿੰਦਾ ਸੁਖਵੀਰ ਕਿੱਥੇ ਆ? ਮੈਂ ਕਿਹਾ ਸੁਖਵੀਰ ਇੱਥੇ ਵਿਆਹ 'ਚ ਹੀ ਹੋਣਾ, 20-25 ਮਿੰਟ 'ਚ ਕਹਿੰਦਾ ਮੈਂ ਆ ਜਾਣਾ। ਪਰ ਉਹ ਕਹਿੰਦਾ ਨਹੀਂ, ਸੁਖਵੀਰ ਪੂਰਾ ਹੋ ਗਿਆ। ਫਿਰ ਅਸੀਂ ਉੱਥੇ ਗਏ, ਕੋਈ ਰਾਹਗੀਰਾਂ ਨੇ ਚੱਕ ਕੇ ਉਹਨੂੰ ਭੁਲੱਥ ਹਸਪੀਟਲ ਦੇ ਪਹੁੰਚਾ ਦਿੱਤਾ। ਜਦੋਂ ਅਸੀਂ ਉੱਥੇ ਪਹੁੰਚੇ ਉਦੋਂ ਮੇਰਾ ਬੇਟਾ ਪੂਰਾ ਹੋ ਚੁੱਕਾ ਸੀ। ਪਰ ਮੈਂ ਲੋਕੇਸ਼ਨਾਂ ਦੇ ਹਿਸਾਬ ਨਾਲ ਜਿੱਥੇ ਦੇਖਿਆ, ਜਿੱਥੇ ਉਹਨੇ ਜ਼ਿਆਦਾ ਸਟੇਅ ਕੀਤੀ ਆ, ਗੁਰਿੰਦਰ ਸਿੰਘ ਦੇ ਨਾਲ ਉਹਦਾ ਆਉਣ ਜਾਣ ਸੀਗਾ ਭਤੀਜੇ ਪਿੰਡ ਦੇ ਵਿੱਚ, ਔਰ ਉਹਨਾਂ ਦੀ ਮੁੜ ਕੇ ਆਪਸ ਵਿੱਚ ਵਿਗੜ ਗਈ। ਵਿਗੜੀ ਕਾਹਤੋਂ ਕਿ ਉਹ ਪਿੰਡ ਦੀ ਕੁੜੀ ਸਾਡੇ ਗੁਰਬਖਸ਼ ਕੌਰ ਨੇ ਉਹਦੇ ਨਾਲ ਕੋਰਟ ਮੈਰਿਜ ਕਰਾ ਕੇ ਪੱਕਾ ਵਿਆਹ ਕਰਾਇਆ ਸੀ। ਉਸ ਤੋਂ ਬਾਅਦ ਗੁਰਬਖਸ਼ ਕੌਰ ਭਤੀਜੇ ਪਿੰਡ ਦੇ ਗੁਰਿੰਦਰ ਸਿੰਘ ਦੇ ਨਾਲ ਉਹਦੇ ਸੰਬੰਧ ਬਣ ਗਏ। ਮੇਰਾ ਪੁੱਤ ਉਹਨੂੰ ਕਹਿੰਦਾ ਸੀਗਾ ਵੀ ਇਹ ਸਾਡੇ ਘਰ ਦੀ ਇੱਜ਼ਤ ਆ, ਪਰ ਉਹਨਾਂ ਨੇ ਇਹਨਾਂ ਦੀ ਆਪਸ ਵਿੱਚ ਮੈਂ ਮੈਂ ਤੂੰ ਤੂੰ ਵੀ ਹੋਈ, ਪਰ ਉਸ ਤੋਂ ਬਾਅਦ ਇਹ ਬੋਲਣੋਂ ਹਟ ਗਏ। ਹੁਣ ਜਦੋਂ ਗੁਰਬਖਸ਼ ਕੌਰ ਨੇ ਆਪਦੇ ਭਤੀਜੇ ਦਾ ਵਿਆਹ ਕੀਤਾ ਇੰਗਲੈਂਡ ਦੇ ਵਿੱਚ, ਗੁਰਿੰਦਰ ਸਿੰਘ ਨੂੰ ਉੱਥੇ ਸੱਦਿਆ, ਇਹ ਉੱਥੇ ਰਹਿ ਕੇ ਆਇਆ। ਰਹਿ ਕੇ ਆਉਣ ਤੋਂ ਬਾਅਦ ਇੱਥੇ ਆਣ ਕੇ ਮੇਰੇ ਪੁੱਤ ਨੂੰ ਇਹਨੇ ਫੇਰ ਆਪਦੇ ਰਿਲੇਸ਼ਨਾਂ 'ਚ ਲੈ ਲਿਆ ਔਰ ਪਤਾ ਨਹੀਂ ਕੀ ਉਹਨੂੰ ਕੀਤਾ, ਪਤਿਆ ਪਤਿਊ ਕੇ ਆਪਦੇ ਮਗਰ ਲਾ ਕੇ 2 ਤਰੀਕ ਨੂੰ ਇਹਦੀਆਂ 19 ਕਾਲਾਂ ਮੇਰੇ ਪੁੱਤ ਨਾਲ ਹੋਈਆਂ। ਔਰ ਜਦੋਂ 2 ਤਰੀਕ ਨੂੰ ਇਹਨੂੰ ਉੱਥੇ ਬੁਲਾਇਆ, ਇਹ ਗਿਆ ਵਿਆਹ ਦੇ ਵਿੱਚੋਂ ਸਿੱਧਾ ਹੀ, ਉਹਨਾਂ ਨੇ ਮੇਰੇ ਪੁੱਤ ਦਾ ਕਤਲ ਕਰ ਦਿੱਤਾ ਔਰ ਮੋਢਿਆਂ 'ਤੇ ਟੀਕੇ ਵੀ ਲੱਗੇ ਸੀ, ਖੂਨ ਨਿਕਲਿਆ, ਉੱਪਰ ਦੀ ਕੁੜਤੇ ਦੇ ਟੀਕੇ ਲਾਏ ਸੀ, ਜਿਸ ਕਰਕੇ ਮੇਰੇ ਪੁੱਤ ਦੀ ਮੌਤ ਹੋ ਗਈ। ਔਰ ਇਹਨਾਂ ਮੈਂ ਬਾਈ ਨੇਮ ਕਹਿਣਾ, ਗੁਰਬਖਸ਼ ਕੌਰ ਔਰ ਗੁਰਿੰਦਰ ਸਿੰਘ ਨੇ ਦੋਨਾਂ ਨੇ ਰਲ ਕੇ ਮੇਰੇ ਪੁੱਤ ਦਾ ਕਤਲ ਕੀਤਾ। ਇਹ ਦੋਨੇ ਮੇਰੇ ਪੁੱਤ ਦੇ ਕਤਲਦਾਰ ਆ। ਮੈਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਪੁਲਿਸ ਵਿੱਚ FIR ਦਰਜ ਕਰਵਾਈ, ਪਰਚਾ ਹੋਇਆ?
ਪਰਚਾ ਹੋ ਗਿਆ, FIR ਦਰਜ ਕਰਾਤੀ, ਬਾਈ ਨੇਮ ਪਰਚਾ ਹੋ ਗਿਆ।
ਸੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਔਰ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗ ਕਰਦਾ ਵੀ ਮੇਰੇ ਪੁੱਤ ਦਾ ਇਨਸਾਫ ਮੈਨੂੰ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਸੋ ਇਹ ਇੱਕ ਪਿਤਾ ਦਾ ਦਰਦ ਆ ਬੋਲ ਰਿਹਾ, ਜੋ ਇੱਕ ਇਨਸਾਫ ਮੰਗ ਰਹੇ ਆ। ਮੁੱਖ ਮੰਤਰੀ ਸਾਹਿਬ ਅੱਗੇ ਵੀ ਅਪੀਲ ਕਰਦੇ ਆ ਕਿ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਨੌਜਵਾਨ ਮੁੰਡਾ ਜਿਹੜਾ 28 ਤੋਂ 30 ਸਾਲ ਦੇ ਵਿੱਚ ਜਦੋਂ ਮਾਪਿਆਂ ਨੂੰ ਲੋੜ ਹੁੰਦੀ ਆ ਪੁੱਤਾਂ ਦੀ, ਉਸ ਟਾਈਮ ਤੇ ਅਗਰ ਪੁੱਤ ਘਰੋਂ ਚੱਲ ਜਵੇ ਔਰ ਇਦਾਂ ਦੀ ਹਾਲਤ ਵਿੱਚ ਜਾਵੇ ਤੇ ਮਾਪਿਆਂ ਦਾ ਜਿਹੜਾ ਜੀਣਾ ਆ ਉਹ ਬੇਅਰਥ ਹੋ ਜਾਂਦਾ। ਸੁਖਵੀਰ ਸਿੰਘ ਦੇ ਮਦਰ ਜਤਿੰਦਰ ਕੌਰ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਹੁਤ ਜ਼ਿਆਦਾ ਮਾੜੀ ਘਟਨਾ ਹੈ ਜੀ ਇਹ। ਕਦੋਂ ਮੇਲੇ, ਅਖੀਰਲੇ ਮੇਲੇ ਕਦੋਂ ਹੋਏ ਤੁਹਾਡੇ ਬੱਚੇ ਦੇ ਨਾਲ?
ਸਾਡੇ 2 ਤਰੀਕ ਨੂੰ 11 ਵਜੇ ਸਾਡੇ ਮੇਲੇ ਹੋਏ ਆ, 1:30 ਵਜੇ ਉਹ ਘਰੋਂ ਗਿਆ ਆ ਵਿਆਹ ਤੇ, ਸਾਡੇ ਕੋਲ ਇੱਥੇ ਵਿਆਹ ਤੇ ਗਿਆ ਆ। 4:30 ਵਜੇ ਉਹ ਵਿਆਹ 'ਚ ਸ਼ਾਮਲ ਸੀਗਾ। 4:30 ਵਜੇ ਤੋਂ ਬਾਅਦ ਵਿੱਚ ਉਹ ਆਪਣੇ ਫਰੈਂਡਾਂ ਨੂੰ ਦੱਸ ਕੇ ਗਿਆ ਕਿ ਮੈਂ ਜਲੰਧਰ ਨੂੰ ਜਾਣਾ ਵਾ, ਮੈਨੂੰ ਕਿਸੇ ਨੂੰ ਮਿਲਣਾ ਆ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਮੈਂ ਕਰਤਾਰਪੁਰ ਵੀ ਮੈਂ ਕਿਸੇ ਨੂੰ ਮਿਲਣਾ। ਕਰਤਾਰਪੁਰ ਗਿਆ, ਕਰਤਾਰਪੁਰ ਤੋਂ ਅਗਾਂਹ ਉਹ ਭਤੀਜਾ ਪਿੰਡ ਗਿਆ, ਉੱਥੇ ਦੀ ਉਹ ਲੋਕੇਸ਼ਨ ਆਉਂਦੀ ਆ ਉਹਦੇ ਫੋਨਾਂ ਦੀ। 6:30 ਤੋਂ ਉਹ 8:30 ਵਜੇ ਤੱਕ ਉਹ ਭਤੀਜਾ ਪਿੰਡ ਦੀ ਉਹਦੀ ਲੋਕੇਸ਼ਨ ਆਉਂਦੀ ਆ ਉਹਨਾਂ ਦੇ ਘਰ। 8:30 ਵਜੇ ਅਸੀਂ ਫੋਨ ਕੀਤਾ ਆ ਉਹਦੇ ਫਾਦਰ ਨੇ ਕਿ ਸੁਖਬੀਰ ਸਿੰਘ ਤੂੰ ਕਿੱਥੇ ਆ, ਕਿ ਅਸੀਂ ਹਨੇਰਾ ਹੋ ਗਿਆ, ਗੇਟ ਲਾਉਣਾ। ਉਹ ਕਹਿੰਦਾ ਮੈਂ ਡੈਡੀ 25 ਮਿੰਟਾਂ 'ਚ ਆ ਗਿਆ। ਉਸ ਵੇਲੇ ਉਹ ਨਸ਼ਾ, ਜਿੱਦਾਂ ਨਸ਼ਾ ਕੁਛ ਕੀਤਾ ਹੁੰਦਾ, ਇੱਦਾਂ ਬੋਲ ਰਿਹਾ ਸੀਗਾ। ਉਸ ਤੋਂ ਬਾਅਦ ਵਿੱਚ ਅਸੀਂ ਸੌਂ ਗਏ, ਅਸੀਂ ਫਿਰ ਸੌਂ ਗਏ। ਜਦੋਂ 10:30 ਵੱਜ ਕੇ 10 ਮਿੰਟ 'ਤੇ ਸਾਨੂੰ ਫੋਨ ਆਇਆ ਸਾਡੇ ਪਿੰਡੋਂ ਕਿ ਸੁਖਬੀਰ ਸਿੰਘ ਕਿੱਥੇ ਆ। ਅਸੀਂ ਕਿਹਾ ਕਿ ਵਿਆਹ 'ਤੇ ਹੈ। ਵਿਆਹ ਪਰ ਵਿਆਹ 'ਤੇ ਤਾਂ ਨਹੀਂ ਸੀ, ਉਹ ਉੱਥੇ ਸੀਗਾ। ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ। ਉਸ ਤੋਂ ਬਾਅਦ ਫਿਰ ਜਦੋਂ ਇਹ ਗਏ, ਸਾਨੂੰ ਭੁਲੱਥਾਂ ਦੇ ਰੋਡ ਤੇ ਉੱਤੇ ਗੱਡੀ ਦੇ ਵਿੱਚੋਂ ਉਹਦੀ ਲਾਸ਼ ਮਿਲੀ ਆ। ਭਤੀਜਾ ਪਿੰਡ ਤੋਂ ਉਹ ਕਤਲ ਕਰਕੇ ਉਹ ਭੁਲੱਥ ਰੋਡ ਤੇ ਛੱਡ ਕੇ ਗਏ ਆ।
ਜਿਹੜੇ ਬੰਦਿਆਂ ਨੇ ਕਤਲ ਕੀਤਾ, ਉਹਨਾਂ ਦੇ ਨਾਮ ਕੀ ਆ?
ਨਾਂ ਗੁਰਜਿੰਦਰ ਸਿੰਘ, ਗੁਰਬਖਸ਼ ਕੌਰ ਨੇ ਕਰਾਇਆ ਆ ਗੁਰਜਿੰਦਰ ਸਿੰਘ ਕੋਲੋਂ।
ਗੁਰਬਖਸ਼ ਕੌਰ ਕਿੱਥੋਂ ਦੀ ਰਹਿਣ ਵਾਲੀ ਸੀ?
ਗੁਰਬਖਸ਼ ਕੌਰ ਸਾਡੇ ਗਿੱਲਾਂ ਦੀ ਕੁੜੀ ਆ, ਉਹ ਅੰਮ੍ਰਿਤਸਰ ਵਿਆਹੀ ਆ। ਪਹਿਲਾ ਵਿਆਹ ਉਹਦਾ ਹੋਇਆ ਸਿੱਧਵਾਂ, ਦੋਨਾ ਸਿੱਧਵਾਂ। ਉਸ ਤੋਂ ਬਾਅਦ ਉਹ ਘਰ ਵਾਲਾ ਉਹਨੇ ਤਲਾਕ ਕਰਕੇ ਫਿਰ ਉਹਨੇ ਅੰਮ੍ਰਿਤਸਰ ਦਾ ਰਹਿਣ ਵਾਲਾ ਆ, ਰਾਜਪੁਰੇ ਉਹਦੀ ਭੈਣ ਦੇ ਘਰ ਉੱਥੇ ਉਹਦਾ ਵਿਆਹ ਹੋਇਆ। ਉਹਦੇ ਦੋ ਉਹਦੇ ਕਾਕੇ ਸੀਗੇ ਪਹਿਲੇ ਵਿਆਹ ਦੇ, ਇੱਕ ਹੁਣ ਉਹਦੇ ਹੁਣ ਵਿਆਹ ਦਾ। ਮੇਰੇ ਬੇਟੇ ਦੇ ਨਾਲ ਉਹ ਕਨੈਕਟ ਵਿੱਚ, ਰਿਲੇਸ਼ਨ ਵਿੱਚ ਰਹਿੰਦੀ ਸੀਗੀ।
ਮਤਲਬ ਕੋਰਟ ਮੈਰਿਜ ਹੋਈ ਸੀ ਤੁਹਾਡੇ ਬੇਟੇ ਨਾਲ?
ਹਾਂਜੀ ਹਾਂਜੀ, ਮੇਰੇ ਬੇਟੇ ਨਾਲ ਕੋਰਟ ਮੈਰਿਜ ਹੋਈ ਆ। ਆਪਣੇ ਜਿਹੜਾ ਇੰਗਲੈਂਡ ਵਿੱਚ ਹਸਬੈਂਡ ਉਹਨਾਂ ਦਾ, ਉਹਨਾਂ ਨਾਲ ਤਲਾਕ ਕਰਕੇ ਫਿਰ ਮੇਰੇ ਬੇਟੇ ਨੂੰ ਕੋਰਟ ਮੈਰਿਜ ਕਰਕੇ ਕਹਿੰਦੀ ਸੀ ਮੈਂ ਤੈਨੂੰ ਬਾਹਰ ਲਿਜਾਣਾ, ਆਪਾਂ ਉੱਥੇ ਇਕੱਠਿਆਂ ਨੇ ਰਹਿਣਾ ਹੈ। ਇਹ ਸਾਫ਼ ਇਹ ਯਕੀਨ ਆ ਸਾਨੂੰ, ਪੂਰਾ ਯਕੀਨ ਆ। ਉਹਨਾਂ ਨੇ ਹੁਣ 3 ਮਹੀਨੇ ਉਹਦੇ ਭਤੀਜੇ ਦਾ ਵਿਆਹ ਸੀ ਇੰਗਲੈਂਡ ਵਿੱਚ, ਉਹ ਰਹਿ ਕੇ 3 ਮਹੀਨੇ ਉਹਦੇ ਕੋਲੋਂ ਆਇਆ ਆ। ਆਣ ਕੇ ਉਹਨੇ ਸਾਡਾ ਕੋਈ ਉਹਨਾਂ ਨਾਲ ਸਾਰਾ ਕੁਛ ਐਨ ਕਨੈਕਟ ਬੰਦ ਹੋ ਗਿਆ ਸੀਗਾ, ਬੋਲਚਾਲ ਬੰਦ ਹੋ ਗਈ ਸੀ। ਉਹਨੇ ਆਣ ਕੇ ਮੇਰੇ ਬੇਟੇ ਨੂੰ ਫੋਨ ਕੀਤਾ ਆ, ਇੱਕ ਮਹੀਨਾ ਹੋ ਗਿਆ ਸੀ ਉਹਨੂੰ ਫੋਨ ਕਰਦੇ ਨੂੰ। ਆਣ ਕੇ ਉਹਨੇ ਫਿਰ ਉਹਨੂੰ ਕਨੈਕਟ ਵਿੱਚ ਲਿਆ, ਉੱਥੋਂ ਪਲਾਨ ਬਣਾ ਕੇ ਲੈ ਕੇ ਆਇਆ ਆ ਕਿ ਤੂੰ ਉਹਨੂੰ ਆਪਦੇ ਹੱਥਾਂ ਵਿੱਚ ਲੈ ਲਈਂ। ਹੱਥਾਂ ਵਿੱਚ ਲਿਆ ਕੇ ਉਹਨੂੰ ਪਤਿਆ ਕੇ ਫਿਰ ਉਹਦਾ ਉਹਨੂੰ ਕਤਲ ਕਰੀਂ। ਤਿੰਨ ਚਾਰ ਵਾਰੀ ਉਹਨੇ ਉੱਥੋਂ ਸੱਦਿਆ, ਗਿਆ ਆ। ਸਾਨੂੰ ਹੁਣ ਪਤਾ ਲੱਗਾ ਕਿ ਉਹ ਉਹਦੇ ਕੋਲ ਜਾਂਦਾ ਸੀਗਾ। ਫੋਨ ਤੇ ਗੱਲ ਵੀ ਹੁੰਦੀ ਸੀ, ਸਾਨੂੰ ਨਹੀਂ ਸੀ, ਸਾਨੂੰ ਹੁਣ ਪਤਾ ਲੱਗਾ। ਫਿਰ ਉਹ, ਹਾਂ, 19 ਵਾਰੀ ਫੋਨ ਕੀਤਾ ਉਹਨੇ ਜਿੱਦਣ ਉਹਨੂੰ ਉੱਥੇ ਸੱਦਿਆ। ਯਕੀਨ ਮਾਨ ਹੈ ਨਹੀਂ ਉਹਦਾ ਕੋਈ ਵੀ।
ਉਸ ਤੋਂ ਬਾਅਦ ਵਿੱਚ ਸਾਨੂੰ ਹੋਰ ਪਤਾ ਨਹੀਂ ਉਹਦੇ ਕਿੰਨੇ ਕੁ ਘਰ ਵਾਲੇ ਹੈਗੇ ਆ।
ਅੱਛਾ, ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਆਏ ਸੀ, ਉਹ ਕੀ ਆਸ਼ਵਾਸਨ ਦੇ ਕੇ ਗਏ ਤੁਹਾਨੂੰ?
ਉਹ ਕਹਿੰਦੇ ਤੁਹਾਨੂੰ ਅਸੀਂ ਪੂਰਾ ਦੇਵਾਂਗੇ, ਆਪਣਾ ਕੀ ਇਨਸਾਫ ਦਿਵਾਵਾਂਗੇ ਤੁਹਾਨੂੰ, ਤੁਹਾਨੂੰ ਪੂਰਾ ਇਨਸਾਫ ਦਿਵਾਵਾਂਗੇ ਅਸੀਂ ਤੁਹਾਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ, ਸਾਡੇ ਬੇਟੇ ਨੇ ਤਾਂ ਮੁੜ ਕੇ ਨਹੀਂ ਆਉਣਾ ਹੈਗਾ, ਪਰ ਸਾਨੂੰ ਹੈ ਨਾ ਥੋੜ੍ਹੀ ਬਹੁਤੀ ਸਾਨੂੰ ਸ਼ਾਂਤੀ ਮਿਲ ਜੂਗੀ ਕਿ ਸਾਡੇ ਬੱਚੇ ਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਗੁਰਬਖਸ਼ ਕੌਰ ਬਰਾਬਰ ਦੀ ਹੈਗੀ ਆ ਉਹ ਕਾਤਲ, ਬਰਾਬਰ ਦੀ, ਉਹਦੇ ਕਹਿਣ ਤੇ ਹੋਇਆ ਆ, ਕਿਉਂਕਿ ਮੇਰੇ ਬੇਟੇ ਕੋਲ ਉਹਦੇ ਰਾਜ ਸੀਗੇ। ਉਹ ਕਹਿੰਦੀ ਸੀ ਕਿ ਉਹ ਮੇਰੇ ਰਾਜ ਨਾ ਖੋਲ੍ਹ ਦੇਵੇ। ਮੈਂ ਉਹ ਕੋਰਟ ਮੈਰਿਜ ਕਰਾ ਕੇ ਇੱਥੇ ਹੀ ਉਹਦੇ ਨਾਲ ਕਰਕੇ ਸਾਂਝਾਂ ਪਾ ਕੇ ਮੇਰੇ ਪੁੱਤ ਦੇ ਇੱਥੇ ਉਹ ਪੇਪਰ ਪਾੜ ਗਈ ਸੀ।
ਸੋ ਮਾਂ 28-30 ਸਾਲ ਬੱਚੇ ਨੂੰ ਆਪਣੇ ਕਲੇਜੇ ਨਾਲ ਲਾ ਕੇ ਰੱਖਦੀ ਆ, ਸਿਰਫ ਦਿਲ ਨੂੰ ਇੱਕ ਠੰਡਕ ਪਹੁੰਚ ਜਾਵੇ ਜੇ ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲ ਜਾਵੇ, ਇਹੀ ਸਿਰਫ ਇਸ ਦੁਖੀ ਮਾਂ ਦੀ ਫਰਿਆਦ ਆ ਪ੍ਰਸ਼ਾਸਨ ਅੱਗੇ ਵੀ। ਆਓ ਗੱਲਬਾਤ ਕਰਦੇ ਆ ਉਹਨਾਂ ਦੀ। ਸੁਖਬੀਰ ਸਿੰਘ ਦੀ ਭੈਣ ਵੀ ਸਾਡੇ ਲਾਗੇ ਹੀ ਆ। ਭਰਾ ਨੇ ਤਾਂ ਹੁਣ ਵਾਪਸ ਨਹੀਂ ਆਉਣਾ, ਬਹੁਤ ਵੱਡੀ ਜਿਹੜੀ ਇਹ ਦੁੱਖ ਦੀ ਘਟਨਾ ਆ। ਤੁਹਾਨੂੰ ਕਦੋਂ ਪਤਾ ਲੱਗਿਆ?
ਮੈਨੂੰ ਉਸੇ ਦਿਨ 2 ਤਰੀਕ ਨੂੰ ਰਾਤ ਨੂੰ 10 ਵਜੇ ਫੋਨ ਆਇਆ ਕਿ ਸੁਖਬੀਰ ਸਿੰਘ ਦਾ ਐਕਸੀਡੈਂਟ ਹੋ ਗਿਆ ਆ। ਜਦੋਂ ਮੈਂ ਇੱਥੇ ਪਹੁੰਚੀ ਤਾਂ ਸਾਰੇ ਮੈਨੂੰ ਕਹਿੰਦੇ ਵੀ ਉਹਦਾ ਐਕਸੀਡੈਂਟ ਹੋਇਆ, ਪਰ ਸਾਨੂੰ 2 ਘੰਟਿਆਂ ਬਾਅਦ ਪਤਾ ਚੱਲਿਆ ਕਿ ਐਕਸੀਡੈਂਟ ਨਹੀਂ ਹੋਇਆ। ਉਹਨੂੰ ਟੀਕੇ ਲਾ ਕੇ ਮਾਰ ਕੇ ਭੁਲੱਥਾਂ ਸਿੱਟਿਆ ਗਿਆ, ਉੱਥੋਂ ਗੱਡੀ ਵਿੱਚ ਪਾ ਕੇ ਉਹਨੂੰ ਉੱਥੇ ਸੁਨਸਾਨ ਜਗ੍ਹਾ 'ਤੇ ਰੱਖਿਆ ਏ। ਜਦੋਂ ਸਾਨੂੰ ਅਣਜਾਣ ਮੁੰਡਿਆਂ ਵੱਲੋਂ ਫੋਨ ਆਇਆ ਕਿ ਤੁਹਾਡਾ ਪਿੰਡ ਦਾ ਕੋਈ ਲੜਕਾ ਇੱਥੇ ਮਰਿਆ ਪਿਆ ਆ। ਮੁੱਕ ਤਾਂ ਉਦੋਂ ਹੀ ਗਿਆ ਸੀ, 8:30 ਵਜੇ ਤਾਂ ਸਾਡੀ ਉਹਦੇ ਨਾਲ ਗੱਲ ਹੋਈ ਆ, ਮੇਰੇ ਡੈਡੀ ਦੀ ਗੱਲ ਹੋਈ ਆ। ਕਹਿੰਦਾ ਡੈਡੀ ਮੈਂ 25 ਮਿੰਟਾਂ 'ਚ ਘਰੇ ਆ ਜਾਣਾ ਆ। ਘੰਟੇ ਬਾਅਦ ਸਾਨੂੰ ਇਹ ਨਿਊਜ਼ ਆ ਗਈ ਕਿ ਉਹ ਹੈ ਨਹੀਂ ਗਾ, ਪੂਰਾ ਹੋ ਗਿਆ ਉਹ।
ਜਦੋਂ ਇੱਥੇ ਆਏ ਤੁਸੀਂ, ਇਸ ਘਰ ਦੇ ਵਿੱਚ ਆਏ ਆ, ਜਾਂ ਜਦੋਂ ਵੀ ਆਓਗੇ, ਲੱਭੋਗੇ ਸੁਖਬੀਰ?
ਲੱਭਾਂਗੇ, ਸਾਡਾ ਘਰ ਪੱਟਿਆ ਗਿਆ, ਲੱਭਾਂਗੇ, ਪਰ ਉਹਨੇ ਨਹੀਂ ਆਉਣਾ, ਉਹਨੇ ਨਹੀਂ ਆਉਣਾ।
ਪਰ ਉਹਨੇ ਮਿਲਣਾ ਨਹੀਂ, ਪਰ ਉਹਨੇ ਮਿਲਣਾ।
ਅਸੀਂ ਇਹੀ ਮਿੰਨਤ ਕਰਦੇ ਹਾਂ, ਜਿਹੜੇ ਉਹਦੇ ਕਾਤਲ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਗੁਰਜਿੰਦਰ ਸਿੰਘ ਭਤੀਜਾ ਪਿੰਡ ਦੇ ਆ, ਗੁਰਬਖਸ਼ ਕੌਰ ਰਾਜੂ ਜੋ ਇਸ ਪਿੰਡ ਦੀ ਵਸਨੀਕ ਆ, ਸਭ ਕੁਛ ਉਹਦਾ ਹੀ ਕੀਤਾ ਕਰਾਇਆ ਆ, ਕਿਉਂਕਿ ਸਾਡੇ ਵੀਰ ਕੋਲ ਉਹਦੇ ਸਾਰੇ ਰਾਜ ਸੀ, ਉਹ ਤੋਂ ਧੋਖਾ ਬਰਦਾਸ਼ਤ ਨਹੀਂ ਹੋਇਆ। ਪਹਿਲਾਂ ਉਹਨੇ ਕਿਤੇ ਹੋਰ ਵਿਆਹ ਕਰਾਇਆ, ਸਿੱਧਵਾਂ ਕਰਾਇਆ, ਫਿਰ ਅੰਮ੍ਰਿਤਸਰ ਕਰਾਇਆ, ਉਹਨੂੰ ਖਾਧਾ ਉਹਨੇ। ਹਾਏ, ਫਿਰ ਸੁਖਬੀਰ ਸਿੰਘ ਨਾਲ ਕੋਰਟ ਮੈਰਿਜ ਕਰਾਈ 21/10/2021 ਨੂੰ, ਉਹਦੇ ਨਾਲ ਰਿਲੇਸ਼ਨ 'ਚ ਰਹੀ। ਆਖਰ 'ਚ ਜਦੋਂ ਉਹਦਾ ਕੰਮ ਉਹਦਾ ਮਤਲਬ ਨਿਕਲ ਗਿਆ, ਸ਼ੀਰ ਨੂੰ ਉਹਨੇ ਠੋਕਰ ਮਾਰ ਕੇ ਕਿਸੇ ਹੋਰ ਨਾਲ ਉਹ ਰਹਿਣ ਲੱਗ ਗਈ। ਉਹ ਤੋਂ ਇਹ ਬਰਦਾਸ਼ਤ ਨਹੀਂ ਹੋਇਆ।
ਨੂੰ ਪਤਾ ਸੀ ਕਿ ਇਹਨੇ ਮੇਰੇ ਰਾਜ ਖੋਲ੍ਹ ਦੇਣੇ, ਇਸੇ ਕਰਕੇ ਉਹਨੇ ਮਰਵਾ ਦਿੱਤਾ।
ਕਿਉਂਕਿ ਇਹਨਾਂ ਨੇ ਸਾਫ਼ ਜ਼ਾਹਰ ਵੀ ਕਰ ਦਿੱਤਾ ਕਿ ਇਹਨਾਂ ਬੰਦਿਆਂ ਨੇ ਕਤਲ ਕੀਤਾ। ਜਿਸ ਬੰਦੇ ਨੇ ਵੀ ਕਤਲ ਕੀਤਾ ਉਸ ਦਾ ਵੀ ਨਾਮ, ਔਰ ਜਿਹੜੀ ਔਰਤ ਨੇ ਰਲ ਕੇ ਸਾਜ਼ਿਸ਼ ਰਚੀ ਆ ਉਹਦੇ ਨਾਲ, ਉਹਦਾ ਵੀ ਨਾਮ ਇਹਨਾਂ ਨੇ ਸ਼ਰੇਆਮ ਲਿਆ। ਸੋ ਹੁਣ ਪੁਲਿਸ ਪ੍ਰਸ਼ਾਸਨ ਤੋਂ ਦੇਖਦੇ ਹਾਂ ਕਿ ਉਹ ਆਪਣੀ ਅਗਲੀ ਕਾਰਵਾਈ ਕਿਵੇਂ ਕਰਦਾ।
ਕਿਸੇ ਰੰਜਿਸ਼ ਦੀ ਭੇਟ ਚੜ੍ਹਿਆ। ਔਰ ਮੈਂ ਉਸੇ ਦਿਨ ਤੋਂ ਹੀ, ਜਿੱਦਾਂ ਤੜਕੇ ਤੋਂ ਹੀ ਮੈਨੂੰ ਇਸ ਮਸਲੇ ਦਾ ਵੀ ਥੋੜ੍ਹਾ ਜਿਹਾ ਉਦਣ ਹੀ ਪਤਾ ਲੱਗ ਗਿਆ ਸੀ ਔਰ ਉਸੇ ਦਿਨ ਤੋਂ ਮੈਂ ਪੂਰੀ ਪੈਰਵਾਈ ਕਰ ਰਹੀ ਹਾਂ। ਔਰ ਪੁਲਿਸ ਦੇ ਕੋਲ ਬੜੇ ਸਾਰੇ ਕਲੂ ਜਿਹੜੇ ਉਹ ਆ ਗਏ ਹੋਏ ਆ ਲੇਡੀ ਦੇ ਖਿਲਾਫ ਤੇ ਇਹ ਗੁਰਜਿੰਦਰ ਸਿੰਘ ਭਤੀਜੇ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਹੋ ਚੁੱਕਿਆ ਕਤਲ ਦਾ। ਔਰ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ, ਲੋਕੇਸ਼ਨਸ ਆ ਗਈਆਂ, ਬੜਾ ਕੁਛ ਆ ਗਿਆ, ਟੀਮਾਂ ਲੱਗੀਆਂ ਹੋਈਆਂ ਬਕਾਇਦਾ। ਔਰ ਮੈਂ ਸਮਝ ਲਓ ਦਿਨ ਰਾਤ ਮੈਂ ਫੋਲੋ ਅਪ ਕਰ ਰਹੀ ਹਾਂ।